ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮਹਾਰਾਜ ਤੰਦਰੁਸਤੀਆਂ ਦੇਵੇ ਤੁਹਾਨੂੰ। ਇੱਕ ਜ਼ਰੂਰੀ ਗੱਲ ਕਰਨੀ ਤੁਹਾਡੇ ਨਾਲ। ਭਾਨਾ ਸਿੱਧੂ ਆ, ਅਰਬਾਂ ਕਰੋੜਾਂ ਰੁਪਈਆ ਕਢਾਤਾ ਲੋਕਾਂ ਦਾ, ਕੋਈ ਪੰਜ ਰੁਪਈਏ ਨਹੀਂ ਕਢਾਉਂਦਾ, ਠੀਕ ਹੈ। ਮਲਕੀਤ ਔਲਖ ਆ, ਮਲਕੀਤ ਔਲਖ ਜਿਵੇਂ ਸਲਾਹ ਕੇ ਦਿਖਾਵੇ, ਜਿਵੇਂ ਹੁਣ ਕਹੀ ਜਾਂਦਾ ਭਗਵੰਤ ਮਾਨ ਨੂੰ ਝੋਟਾ ਬੰਦਾ, ਇੱਕ ਜਾਣੇ ਨੂੰ ਕਿਹਾ ਉਹਨੇ, ਸੇਵਾ ਕਰੀ ਆ ਤਨੋਂ ਮਨੋਂ ਕਰੀ ਆ, ਚੱਲ ਲੈ। ਉਹ ਇਹ ਚੀਜ਼ ਨਹੀਂ ਕਹਿ ਕਹਿ ਸਕਦਾ ਮਲਕੀਤ ਔਲਖ ਵੀ ਤੂੰ ਮੁੱਦੇ 'ਤੇ ਆ ਕੇ ਵੀ ਆਹ ਚੀਜ਼ ਬੰਦ ਕਰਾ ਦੇ ਜਾਂ ਜਿਹੜੀਆਂ ਗਲਤ ਗੱਲਾਂ ਹੁੰਦੀਆਂ ਉਹ ਬੰਦ ਕਰਾ ਦੇ, ਨਹੀਂ ਕਹਿੰਦਾ ਉਹ, ਠੀਕ ਹੈ। ਭਾਨਾ ਸਿੱਧੂ ਦੀ ਗੱਲ ਕਰਦੇ ਹਾਂ, ਦੇਖ ਲਓ ਹੁਣ ਉਹਨੇ ਕਦਮ ਚੱਕਿਆ, ਉਹਨੂੰ ਪਤਾ ਸਾਰਾ। ਆਜ਼ਾਦੀ ਘੁਲਾਟੀਆ ਸੀ ਉਹਦਾ ਦਾਦਾ ਜੀ, ਆਜ਼ਾਦ ਹਿੰਦ ਫੌਜ ਵਾਲਿਆਂ ਦਾ ਆਦੇਸ਼ ਆਜ਼ਾਦ ਕਰਾਇਆ। ਮੇਰਾ ਬਾਪੂ ਵੀ ਸੱਚ ਅੱਜ ਸਰਚ ਮਾਰੋ, ਬੰਤਾ ਸਿੰਘ ਫੌਜੀ, ਮੇਰਾ ਵੀ ਬਾਪੂ ਸੀ ਬੰਤਾ ਸਿੰਘ ਫੌਜੀ, ਪਿੰਡ ਚੌਕੇ, ਠੀਕ ਆ। ਬਹੁਤ ਜੇਲ੍ਹਾਂ ਕੱਟੀਆਂ, ਬਹੁਤ ਔਖੇ ਔਖੇ ਟਾਈਮ ਲੰਘਾਏ ਆ। ਬੰਤਾ ਸਿੰਘ ਫੌਜੀ ਸੁਤੰਤਰਤਾ ਸੰਗਰਾਮੀ, ਸੁਤੰਤਰਤਾ ਸੰਗਰਾਮੀ ਸੀ ਬੰਤਾ ਸਿੰਘ ਫੌਜੀ ਪਿੰਡ ਚੌ ਤੋਂ। ਭਾਨੇ ਸਿੱਧੂ ਦਾ ਵੀ ਬਾਪੂ ਸੀ, ਉਹ ਵੀ ਆਦੇਸ਼ ਆਜ਼ਾਦ ਕਰਾਇਆ, ਲੜੇ ਲੜਾਈਆਂ ਨਹੀਂ। ਹੁਣ ਖੂਨ ਤਾਂ ਉਸੇ ਦੇ, ਖੂਨ ਤਾਂ ਬੰਦੇ ਦਾ ਖੌਲਦਾ ਹੀ ਆ, ਖੂਨ ਤਾਂ ਉਹਨਾਂ ਦੀ ਹੈ, ਆਪਦੇ ਪਿਓ 'ਤੇ ਜਾਓ, ਉਹਦੇ ਦਾਦੇ 'ਤੇ ਜਾਓ। ਵਧੀਆ ਗੱਲਾਂ ਕਰਦਾ, ਵਧੀਆ ਜਿਹੜਾ ਕਦਮ ਚੱਕਿਆ ਭਾਨਾ ਸਿੱਧੂ ਨੇ, ਵਧੀਆ। ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਪਾਇਆ ਸੀ ਵੀ ਹੈਲਪ ਕਰਨੀ ਆ ਭਾਨਾ ਸਿੱਧੂ ਦੇ ਨਾਲ ਖੜੋ, ਫੁੱਲ ਹੈਲਪ ਕਰੋ ਬਾਈ ਦੀ, ਵਧੀਆ ਬੰਦਾ। ਕੋਈ ਬਈ ਪੰਜ ਰੁਪਈਏ ਨਹੀਂ ਕਢਾ ਸਕਦਾ, ਉਹ ਵੀਹ ਵੀਹ ਲੱਖ ਪੱਚੀ ਪੱਚੀ ਲੱਖ ਕਢਾਈ ਜਾਂਦਾ, ਮੜਵਾਉਂਦਾ ਵੀ ਆ ਡਾਂਗ ਦੇ ਕੇ, ਇਹੋ ਜਿਹੀ ਗੱਲ ਨਹੀਂ, ਠੀਕ ਹੈ। ਉਹ ਐਂ ਕਹਿੰਦਾ ਵੀ ਪਖੰਡਬਾਜ਼ੀ ਨਾ ਕਰੋ। ਬਾਬੇ ਨਾਨਕ ਨੇ ਜਿਹੜੇ ਕੰਮਾਂ 'ਚੋਂ ਆਪਾਂ ਹਟਾਏ ਸੀ ਉਸ ਕੰਮਾਂ 'ਚ ਪੈ ਗਏ। ਰਾਵਣ ਦਾ ਕੀ ਕਸੂਰ ਆ ਬਈ, ਉਹਨੂੰ ਵੱਡੇ ਵੱਡੇ ਬਣਾ ਬਣਾ ਪੁਤਲੇ ਨਾਲੇ ਰੁਪਈਏ ਆ। ਰਾਵਣ ਫੂਕਿਆ ਤਾਂ ਹਵਾ ਕਹਿੰਦੇ ਪਵਿੱਤਰ ਹੁੰਦੀ ਆ। ਜੇ ਜੱਟ ਪਰਾਲੀ ਫੂਕ ਦਿੰਦਾ, ਜ਼ਿਮੀਂਦਾਰ ਭਾਈਚਾਰਾ ਅੱਗ ਲਾ ਦਿੰਦਾ ਪਰਾਲੀ ਨੂੰ, ਧੂੰਆਂ ਹੋ ਗਿਆ, ਕਹਿੰਦੇ ਇਹ ਤਾਂ ਵਾਇਰਸ ਆ, ਇਹ ਤਾਂ ਲੋਕ ਬਿਮਾਰ ਹੋ ਜਾਣਗੇ। ਉਹ ਭੋਲਾ ਪੰਜਾਬ ਹੈ, ਤੁਹਾਡੀ ਸੋਚ ਕਿੱਧਰ ਹੈ? ਜਦੋਂ ਮਸਾਲਾ ਉਹਦੇ ਵਿੱਚ ਬਰੂਦ ਆ, ਉਹਨੂੰ ਅੱਗ ਲਾਉਣੇ ਆ, ਉਹ ਤਾਂ ਜਿਹੜਾ ਹੈਗਾ ਆਪਾਂ ਨੂੰ ਚੰਗੀ ਆਕਸੀਜਨ ਮਿਲਦੀ ਆ, ਉਹ ਖਤਮ ਕਰਦਾ ਬਰੂਦ। ਜਦੋਂ ਅੱਗ ਲਾਉਣੇ ਦੇਖ ਲਾ ਕਿੰਨੇ ਰੁਪਈਏ ਲੱਗਦਾ ਪੜਾਕੇ ਉਹਦੇ ਵਿੱਚ ਪਾ ਕੇ, ਫਿਰ ਕਈ ਦੇ ਵੱਜ ਵੀ ਜਾਂਦਾ। ਅਗਲੀ ਵਾਰ ਸੀ ਕਈ ਦੇ ਵਿੱਚ ਆਤਿਸ਼ਬਾਜ਼ੀਆਂ ਜਾਂ ਵੜ ਗਈਆਂ ਉਹਦੇ ਇਹਦੇ 'ਚ ਵੜ ਗਈ ਸੀ ਕੁੜਤੇ ਪਜਾਮੇ 'ਚ ਆਤਿਸ਼ਬਾਜ਼ੀ। ਵੀ ਭਾਨਾ ਸਿੱਧੂ ਨਾਲ ਡਟ ਕੇ ਖੜੋ, ਜਿਵੇਂ ਹੁਣ ਲੱਖਾ।